ਹਾਂ ਹਾਂ ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਣ ਇੱਕੀ ਤਰੀਕ ਨੂੰ ਹਰਿਆਣੇ ਦੀ ਸਰਕਾਰ ਵੱਲੋਂ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ, ਸਾਡਾ ਇੱਕ ਨੌਜਵਾਨ ਸ਼ਹੀਦ ਵੀ ਹੁੰਦਾ ਤੇ ਬਹੁਤ ਜ਼ਿਆਦਾ ਫੱਟੜ ਹੁੰਦੇ। ਇਸ ਵੀਰ ਦੇ ਅੱਖ 'ਚ ਸ਼ਰੇ ਵੱਜਦੇ ਨੇ। ਇਹ ਨਾਮ ਕੀ ਵੀਰ?
ਵਰਿੰਦਰ ਸਿੰਘ।
ਵਰਿੰਦਰ ਸਿੰਘ, ਪਿੰਡ ਮ- ਪਿੰਡ ਮਤੌਲੀ।
ਮਤੌਲੀ।
ਇਹ ਇਹ ਵੀਰ ਰਜਿੰਦਰਾ 'ਚ ਵੀ ਦਾਖਲ ਰਹਿੰਦਾ, ਰਜਿੰਦਰਾ 'ਚ ਛੁੱਟੀ ਮਿਲ ਕੇ ਇਹ ਵਾਪਸ ਆ ਜਾਂਦਾ। ਇਹ ਪੀਜੀਆਈ ਵਿਖਾਉਂਦੇ ਆ। ਜਦੋਂ ਦੋ ਤੀਜੀ ਵਾਰੀ ਪੀਜੀਆਈ ਵਿਖਾਉਂਦੇ ਤੇ ਜਿਹੜਾ ਸ਼ਰਾ ਵਾ ਉਹ ਤੁਰ ਕੇ ਦਿਮਾਗ ਦੇ ਲਾਗੇ ਪਹੁੰਚ ਗਿਆ। ਬਹੁਤ ਗਰੀਬ ਪਰਿਵਾਰ ਆ ਤੇ ਡੇਢ ਏਕੜ ਦੇ ਮਾਲਕ ਆ, ਪਰ ਇਹਦੀ ਜ਼ਮੀਰ ਆਵਾਜ਼ ਦਿੰਦੀ, ਉੱਥੇ ਇਹ ਸੰਘਰਸ਼ 'ਚ ਡਟਿਆ ਪਿਆ ਹੈ। ਇਹਨਾਂ ਦਾ ਇਹ ਸਵਾਲ ਆ ਵੀ ਸਾਡੇ ਨੌਜਵਾਨ ਇਹੋ ਹੀ ਕਰਨ ਵਾਲਾ, ਇਹੋ ਹੀ ਕਮਾਈ ਕਰਕੇ ਆਪਦੇ ਬੱਚੇ ਪਾਲਣ ਵਾਲਾ ਵਿਆਹਿਆ ਹੋਇਆ ਵੀਰ ਆ, ਤੇ ਸਾਡੀ ਅਪੀਲ ਆ ਲੋਕਾਂ ਗਾੜੀ, ਉਹ ਦਾਨੀ ਸੱਜਣਾ ਗਾੜੀ, ਇਹਦੀ ਜਿਹੜੀ ਅੱਖ ਆ, ਆਪਾਂ ਇਹ ਤੋਂ ਨਾ ਕਿਤੇ ਦੀ ਅੱਖ ਰਹਿ ਜੇ ਵੀ ਇਹਦੇ ਮਗਰ ਪੈਸਾ ਨਹੀਂ ਲੱਗਾ, ਇਹ ਗਰੀਬ ਪਰਿਵਾਰ ਹੈ। ਆਪਾਂ ਸਾਰਿਆਂ 'ਚ ਗੱਲ ਲੈ ਕੇ ਜਾਈਏ। ਸਾਨੂੰ ਹੁਣੇ ਪਤਾ ਲੱਗਾ, ਉਹ ਪ੍ਰਧਾਨ ਜੀ ਨੇ ਦੱਸਿਆ, ਕੀ ਨਾਮ ਸਰਦਾਰ ਜੀ?
ਹਰਜੀਤ ਸਿੰਘ।
ਹਰਜੀਤ ਸਿੰਘ ਸਰਦਾਰ ਨੇ ਦੱਸਿਆ ਹੁਣੇ। ਆਪਾਂ ਹੁਣੇ ਇਹ ਜਿਹੜੀ ਸਿੱਧੂਪੁਰ ਦੀ ਅਹ, ਜਥੇਬੰਦੀ ਆ, ਇਹ ਹੈਗੇ ਆਪਣੇ ਬਠਿੰਡਾ ਬਲਾਕ ਦੇ, ਬਠਿੰਡਾ ਜ਼ਿਲ੍ਹੇ ਦੇ ਪ੍ਰਧਾਨ, ਇਹ ਫਰੀਦਕੋਟ ਦੇ ਜ਼ਿਲ੍ਹੇ ਦੇ, ਹਾਂ, ਮੈਂ ਅੰਮ੍ਰਿਤਸਰ ਤੋਂ, ਬਿਲਕੁਲ ਜਿਹੜੀ ਸਿੱਧੂਪੁਰ ਜਥੇਬੰਦੀ ਦੀ ਟੀਮ ਸੀ, ਉਹਨੇ ਹੁਣੇ ਆਖਿਆ ਵੀ ਆਪਾਂ ਉਹਦੇ ਘਰ ਜਾਈਏ, ਜਿਹੜਾ ਕੋਈ ਸਾਡੇ ਕੋਲ ਸਰਦਾ ਬੰਦਾ ਆਪਾਂ ਦੇ ਕੇ ਚੱਲੇ ਆ। ਆਉਂਦੇ ਦਿਨਾਂ ਦੇ ਵਿੱਚ ਇਹਨੂੰ ਮਾਲੀ ਸਹਾਇਤਾ ਜਥੇਬੰਦੀ ਵੱਲੋਂ ਆਪਾਂ ਹੋਰ ਦੇ ਕੇ ਜਾਵਾਂਗੇ ਤੇ ਦਾਨੀ ਸੱਜਣਾਂ ਨੂੰ ਕਹਿੰਦੇ ਆ ਵੀ ਇਹਦਾ ਆਪਾਂ ਇਲਾਜ ਜਿਹੜਾ ਮੁਕੰਮਲ ਕਰਾ ਸਕੀਏ। ਹੁਣ ਘਣੀਆਂ ਜੀ ਕਹਿਣਗੇ ਦੋ ਸ਼ਬਦ।
ਵੇਖੋ ਦੋਸਤੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਂਦ ਦੀ, ਅ, ਨਸਲਾਂ ਦੀ, ਫਸਲਾਂ ਦੀ ਲੜਾਈ ਲੜ ਰਹੇ ਹਾਂ ਤੇ ਇੱਕ ਇੱਕ ਨੌਜਵਾਨ ਪੰਜਾਬ ਦਾ, ਦੇਸ਼ ਦਾ ਇਸ ਸੰਘਰਸ਼ ਨੂੰ ਲੜਨ ਲਈ ਅੱਗੇ ਆ ਰਿਹਾ ਹੈ।
ਛੱਡ ਦੋ।
ਤੇ ਜ਼ਾਲਮ ਹਕੂਮਤ ਹੈ, ਉਹ ਬਿਲਕੁਲ ਤਰਸ ਨਹੀਂ ਕਰ ਰਹੀ ਵੀ ਇਹ ਕੋਈ ਲੋਕ ਜਿਹੜੇ ਆਏ ਆ ਹੱਕ ਮੰਗਣ ਲਈ ਆਏ ਆ, ਇਹ ਆਪਦੀ ਦੇਸ਼ ਦਾ ਅੰਨ ਭ- ਅ- ਅੰਨ ਪੱਖੋਂ ਢਿੱਡ ਭਰਨ ਵਾਲੇ ਲੋਕ ਨੇ ਤੇ ਉਹ ਧੜਾ ਧੜ ਗੋਲੀਆਂ ਵਰਸਾ ਰਹੇ ਆ। ਸਾਡੇ ਅਨੇਕਾਂ ਨੌਜਵਾਨ ਜਿਹੜੇ ਜ਼ਖਮੀ ਹੋਏ ਆ, ਕਿਸਾਨ ਸਾਡੇ, ਬਜ਼ੁਰਗ ਸਾਡੇ ਤੇ ਕੁਝ ਬੰਦੇ ਸਾਡੇ ਸ਼ਹੀਦ ਹੋਏ ਆ। ਸਾਡਾ ਨੌਜਵਾਨ, ਇਹ ਖਨੌਰੀ ਬਾਰਡਰ ਦੇ ਨੇੜਲਾ ਪਿੰਡ ਹੈ। ਇਹਦੇ ਅੱਖ ਦੇ ਵਿੱਚ ਗੋਲੀ ਦਾ ਸ਼ਰਲਾ ਲੱਗਿਆ। ਇਹਦਾ ਕੁਝ ਇਲਾਜ ਪੀਜੀਆਈ 'ਚ ਚੱਲ ਰਿਹਾ ਹੈ। ਪੀਜੀਆਈ ਨੇ ਇਹਨੂੰ ਥੋੜਾ ਜਿਹਾ ਸੀਰੀਅਸ ਦੱਸਿਆ। ਜਿਹੜੀ ਗੋਲੀ ਦਾ ਰੈਣਾ ਉਹ ਅੱਖ ਦੇ ਪਿਛਲੇ ਪਾਸੇ ਦਿਮਾਗ ਵੱਲ ਨੂੰ ਗਿਆ, ਸੀਰੀਅਸ ਹੈ। ਤੇ ਗਰੀਬ ਕਿਸਾਨ ਹੈ ਸਾਡਾ। ਕਿਸਾਨ ਸਾਰੇ ਹੀ ਗਰੀਬ ਹੈ, ਪਰ ਇਹ ਵਿਚਾਰੇ ਥੋੜੀ ਜਾਇਦਾਦ ਦੇ ਮਾਲਕ ਨੇ, ਕਿੱਲਾ ਡੇਢ ਕਿੱਲਾ ਜ਼ਮੀਨ ਹੈ ਇਹਨਾਂ ਦੇ ਕੋਲੇ। ਸੋ ਸਾਰੇ ਵੀਰਾਂ ਅੱਗੇ ਬੇਨਤੀ ਇਹ ਕਰਾਂਗੇ, ਅਜਿਹੇ ਬੱਚਿਆਂ ਨੂੰ ਜਿਹੜੇ ਜ਼ਖਮੀ ਹੋਏ ਆ, ਉਹਨਾਂ ਨੂੰ ਬਚਾਉਣ ਦੀ ਜ਼ਿੰਮੇਵਾਰੀ ਆਪਣੀ ਹੈ। ਲੜਾਈ ਆਪਾਂ ਲੜਨੀ, ਇਹਨਾਂ ਨੇ ਮੂਹਰੇ ਹੋ ਕੇ ਲੜਦੇ ਆ ਤੇ ਇਹਨਾਂ ਨੂੰ ਕੋਈ ਪਰਿਵਾਰ ਨੂੰ, ਸਾਡੇ ਬੀਬੀ ਜੀ ਹੈ, ਇਹਨਾਂ ਦੇ ਮਾਤਾ ਜੀ, ਪਰਿਵਾਰ ਨੂੰ ਇਹ ਨਾ ਗੱਲ ਜਾਵੇ ਵੀ ਸਾਡੇ ਬੱਚੇ ਦੇਸ਼ ਦੀ ਲੋਕਾਂ ਦੀ ਲੜਾਈ ਲੜਦੇ ਸੀ ਔਰ ਲੜਦੇ ਲੜਦਿਆਂ ਦੇ ਉਹ ਜ਼ਖਮੀ ਹੋ ਗਏ ਤੇ ਉਹਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ। ਇਹ ਗੱਲ ਆਪਾਂ ਸੁਣਨੀ ਨਹੀਂ। ਇਹਨਾਂ ਦਾ ਸਾਰਿਆਂ ਨੇ ਸਹਿਯੋਗ ਕਰਨਾ, ਸਾਰਿਆਂ ਨੇ ਇਹਨਾਂ ਦੀ ਜਿਹੜੀ ਮਾਲੀ ਮਦਦ ਕਰਨੀ ਹੈ ਔਰ ਕੁਝ ਕੁ ਅਸੀਂ ਜਥੇਬੰਦੀ ਵੱਲੋਂ।
ਹਾਂਜੀ ਹਾਂਜੀ ਪ੍ਰਧਾਨ ਜੀ, ਤੁਸੀਂ ਨਿੱਕਾ ਜੀ
ਸੋ ਇਹ ਜਿਹੜਾ ਪਰਿਵਾਰ ਹੈ, ਬਹੁਤ ਹੀ ਅ, ਕਮਜ਼ੋਰ ਪਰਿਵਾਰ ਹੈ, ਗਰੀਬ ਪਰਿਵਾਰ ਹੈ। ਸੋ ਜਿਹੜਾ ਸਾਡਾ ਵੀਰ ਛੋਟਾ, ਜਿਹਦੇ ਅੱਖ ਦੇ ਵਿੱਚ ਜਿਹੜੀ ਅ, ਗੋਲੀ ਲੱਗੀ, ਜਿਸ ਦੇ ਕਰਕੇ ਬਹੁਤ ਸੀਰੀਅਸ ਲੈਣ ਵਾਲੀ ਗੱਲ ਹੈਗੀ, ਤੇ ਬੁਢੇਪਾ ਜਿਹੜਾ ਇਹਨਾਂ ਦੇ ਮਾਤਾ ਪਿਤਾ ਦਾ, ਤੇ ਇਹਦੇ ਇੱਕ ਧਰਮ ਪਤਨੀ ਹੈ ਜੀ, ਤੇ ਦੋ ਇਹਦੇ ਛੋਟੇ ਛੋਟੇ ਬੱਚੇ ਹੈ। ਜੇਕਰ ਅੱਜ ਇਹਦਾ ਇਲਾਜ ਸਹੀ ਢੰਗ ਦੇ ਨਾਲ ਨਹੀਂ ਹੁੰਦਾ ਤਾਂ ਇਸ ਪਰਿਵਾਰ ਨੂੰ ਇਸ ਨੂੰ ਪਾਲਣਾ ਬੜਾ ਔਖਾ ਹੋ ਜਾਣਾ ਹੈਗਾ। ਸੋ ਅਸੀਂ ਅ, ਸਮਾਜ ਦੇ ਵਿੱਚ ਜਿੰਨੀ ਅਸੀਂ ਮਦਦ ਕਰ ਸਕਦੇ ਹਾਂਗੇ, ਅਸੀਂ ਆਪਣੇ ਵਰਕਰਾਂ ਤੋਂ, ਅਸੀਂ ਆਪਣੇ ਪਿੰਡਾਂ ਤੋਂ ਜਿੰਨੀ ਕੁ ਅਸੀਂ ਅ, ਜਿੰਨੇ ਕੁ ਜੋਗੇ ਹਾਂ, ਤੰਦ ਫੁੱਲ ਲੈ ਕੇ ਅੱਜ ਵੀ ਸਾਡੇ ਵੀਰ ਦੇ ਘਰੇ ਪਹੁੰਚੇ ਹਾਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੀ ਅਸੀਂ ਤੰਦ ਫੁੱਲ ਇਕੱਠਾ ਕਰਕੇ ਹੋਰ ਵੀ ਜਿੰਨੀ ਕੁ ਇਹਦੀ ਮਦਦ ਕਰ ਸਕਦੇ ਹਾਂ, ਅਸੀਂ ਆਪਣੇ ਵੱਲੋਂ ਕਰਾਂਗੇ। ਔਰ ਅਸੀਂ ਸਾਡੇ ਦਾਨੀ ਸੱਜਣਾ ਨੂੰ, ਜਿਹੜੇ ਵੀ ਇਸ ਅ, ਵੀਡੀਓ ਰਾਹੀਂ ਅ, ਜਿਹਦੇ ਤੱਕ ਬਾਤ ਜਾਣੀ ਹੈ, ਬਹੁਤ ਸਾਰੇ ਦਾਨੀ ਸੱਜਣ ਬੈਠੇ ਨੇ, ਸੋ ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਇਸ ਪਰਿਵਾਰ ਨੂੰ ਜ਼ਰੂਰ ਜਿਹੜੀ ਅ, ਮਦਦ ਕਰਨ, ਤਾਂ ਕਿ ਜਿਹੜਾ ਇਹਦਾ ਅ, ਸਹੀ ਸਲਾਮਤ ਜਿਹੜੀ ਅੱਖ ਹੈ, ਪਰਮਾਤਮਾ ਦੇ ਅੱਗੇ ਦੁਆ ਵੀ ਹੈ ਵੀ ਕਿ ਇਸ ਦੀ ਭਰਪੂਰ ਨਿਗਾਹ ਜਿਹੜੀ ਸਹੀ ਸਲਾਮਤ ਅ, ਜਿਹੜੀ ਮੁੜ ਬਹਾਲ ਹੋਵੇ, ਤੇ ਜਿਹੜਾ ਇਲਾਜ ਹੈ ਇਹਦਾ ਅ, ਉਹ ਆਪਾਂ ਰਲ ਮਿਲ ਕੇ ਸਾਰੇ ਕਰਾਵਾਂਗੇ। ਸੋ ਵੀਰ ਜੀ ਲਓ, ਜਿੰਨਾ ਕੁ ਅਸੀਂ ਮਦਦ ਲੈਣੀ ਅੱਜ ਤੰਦ ਫੁੱਲ ਦੇ ਕੇ ਜਾਂਦੇ ਹਾਂ।
ਫੜਾ ਮੈਂ।
ਸੋ ਪਰਮਾਤਮਾ ਨੇ ਕਰਨਾ ਸਾਰਾ ਕੁਝ, ਆਪਾਂ ਜਰੀਏ ਬਸ ਸਾਰਾ ਕੁਝ।
ਸਭ ਕੁਛ ਹੋ ਜਾਊ ਭਾਈ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਪ੍ਰਧਾਨ ਜੀ, ਇਹ ਪ੍ਰਧਾਨ ਜੀ ਜਿਹਨੇ ਜਥੇਬੰਦੀ ਦੇ ਤੁਰੰਤ ਹੀ ਧਿਆਨ ਚ ਲਿਆਂਦਾ ਵੀ ਇਹ ਜਿਹੜਾ ਨੌਜਵਾਨ ਹੈ ਇਹਦਾ ਇਲਾਜ ਕਰਵਾਇਆ ਜਾਵੇ।
ਖਾਲਸਾ
ਹਾਂਜੀ ਪ੍ਰਧਾਨ ਜੀ।
ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜਦੋਂ ਦੱਸਿਆ ਉਹ ਅੱਧਾ ਘੰਟਾ ਪਹਿਲਾਂ, ਉਦੋਂ ਹੀ ਵੀਰ ਜੀ ਹੁਣਾਂ ਨੇ ਆਖਿਆ ਵੀ ਹੁਣੇ ਹੀ ਜਾਣਾ। ਮੈਂ ਕਿਹਾ ਜੀ ਸਵੇਰੇ ਚੱਲਾਂਗੇ, ਹਨੇਰਾ ਬਹੁਤ ਹੋ ਗਿਆ। ਕਹਿੰਦੇ ਨਹੀਂ ਜੀ, ਸਾਡੀ ਧਿਆਨ 'ਚ ਨਹੀਂ ਸੀ, ਤੁਸੀਂ ਹੁਣ ਦੱਸਿਆ। ਉਦੋਂ ਹੀ ਮੇਰੇ ਨਾਲ ਵੀਰ ਜੀ ਆਏ ਨੇ ਤੇ ਜੋ ਵੀ ਤਿਲ ਫੁੱਲ ਉਹਦਾ ਨਾਂ ਕੀ ਆ ਭੇਟਾ ਇਹਨਾਂ ਨੇ ਪਰਿਵਾਰ ਨੂੰ ਸਹਾਇਤਾ ਕੀਤੀ। ਅੱਗੇ ਵੀ ਸਾਡੇ ਨਾਲ ਇਹ ਖੜਨਗੇ। ਬਹੁਤ ਬਹੁਤ ਧੰਨਵਾਦ ਜਥੇਬੰਦੀ ਸਾਰੀ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਆਂਟੀ, ਕੀ ਸ਼ਾਇਦ ਦੋ ਸ਼ਬਦ ਕਹਿਣਾ ਚਾਹੁੰਦੇ ਜੀ?
ਬਸ ਸ਼ਬਦ ਤੇ ਇਹ ਹੀ ਹੈ ਵੀ ਚਲੋ ਬੱਚੇ ਦੀ ਅਜੇ ਜਾਨ ਸਾਡੇ ਕੋਲ ਸਹੀ ਏ, ਸਾਨੂੰ ਅੱਖਾਂ ਦੇ ਸਾਹਮਣੇ ਦਿੱਤਾ ਤੇ ਬੱਚਿਆਂ ਦੇ ਵਿੱਚ ਠੀਕ ਠਾਕ ਏ। ਤੇ ਅੱਗੇ ਜੋ ਵੀ ਹੋਏਗਾ ਉਹ ਪਰਮਾਤਮਾ ਕਰੇਗਾ। ਚੰਗੇ ਵਾਸਤੇ ਆਨੇ ਆ, ਚੰਗਾ ਹੋ ਜੇ ਆਪਣੇ ਭੈਣ ਭਰਾਵਾਂ ਵੱਲੋਂ ਤੇ ਲਿਆ- ਇਲਾਜ ਹੋ ਜੇ। ਪਿਤਾ ਵੀ ਨਹੀਂ ਇਹਨਾਂ ਦਾ ਸਿਰ ਤੇ, ਤੇ ਛੋਟੇ ਛੋਟੇ ਹੁੰਦਿਆਂ ਨੂੰ ਪਾਲਿਆ ਸੀ ਤੇ ਦੁੱਖ ਤੇ ਬੜਾ ਵੱਡਾ ਆਇਆ ਤੇ ਕੱਟਣਾ ਤੇ ਹੁਣ ਪਰਮਾਤਮਾ ਹੀ ਹੈ।
ਠੀਕ। ਕੋਈ ਨਹੀਂ ਜੀ, ਇਹ ਮਾਤਾ ਦਾ ਦਰਦ ਸਮਝੋ, ਜਿਹਦਾ ਪਿਓ ਵੀ ਨਹੀਂ ਸਿਰ ਤੇ, ਉਹਦੀ ਅੱਜ ਅੱਖ ਤੇ ਬਣੀ ਆ। ਆਪਾਂ ਮ- ਰਹਿ ਨਹੀਂ ਦੇਣਾ। ਬੀਕੇਯੂ ਸਿੱਧੂਪੁਰ ਦੀ ਟੀਮ ਪਹੁੰਚੀ ਆ। ਹੋਰ ਵੀ ਦਾਨੀ ਸੱਜਣਾਂ ਨੂੰ ਕਹਿੰਦੇ ਆ, ਇਹ ਪ੍ਰਧਾਨ ਜੀ ਨਾਲ ਧਿਆਨ ਚ ਲਿਆਂਦਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਪਹਿਲਾ ਹੋਕਾ ਦਿੰਦਾ ਚੌਂਕੀਦਾਰ ਵੱਲੋਂ, ਉਹਦਾ ਬਹੁਤ ਬਹੁਤ ਧੰਨਵਾਦ। ਆਪਾਂ ਸਾਰਿਆਂ ਨੇ ਇਹਨਾਂ ਰਲ ਮਿਲ ਕੇ ਇਲਾਜ ਕਰਾਉਣਾ, ਇਲਾਜ ਬਿਨਾਂ ਨਾ ਅੱਖ ਰਹਿ ਜੇ। ਆਪਾਂ ਪੰਜਾਬ ਆ, ਪੰਜਾਬੀ ਆ, ਸਭ ਤੋਂ ਵੱਡੇ ਆਪਾਂ ਦਾਨੀ ਮੰਨੇ ਜਾਂਦੇ ਵਰਲਡ 'ਚ, ਪਰ ਪੈਸੇ ਬਿਨਾਂ ਇਹਦੀ ਆਪਾਂ ਅੱਖ ਨਹੀਂ ਜਾਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।